ਸੋ ਅਸੀਂ ਖੜੇ ਆ ਰਾਜਪੁਰਾ ਰੇਲਵੇ ਸਟੇਸ਼ਨ ਦੇ Punjab ਪ੍ਰਵੇਸ਼ ਦੁਆਰ ਰਾਜਪੁਰਾ ਹੈਗਾ, ਜਿੱਥੇ ਕਿ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਤੁਸੀਂ ਇਸ ਪਾਸੇ ਦੇਖਦੇ ਹੋ ਕਿ ਸਵੇਰ ਤੋਂ ਹੀ, ਕੱਲ੍ਹ ਸਵੇਰ ਤੋਂ ਹੀ ਜਿਹੜੀ ਪੁਲਿਸ ਤਾਇਨਾਤ ਕਰ ਦਿੱਤੀ ਗਈ, ਕਿਉਂਕਿ ਸਾਬਕਾ ਫੌਜੀ ਵੱਲੋਂ ਕਾਲ ਦਿੱਤੀ ਗਈ ਸੀ ਵਨ ਰੈਂਕ ਵਨ ਪੈਨਸ਼ਨ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਜਿਹੜਾ ਮੋਰਚਾ ਖੋਲ੍ਹਣਾ ਸੀਗਾ। ਬੀਤੇ ਦਿਨੀ ਦੱਸ ਦਈਏ ਕਿ ਪਹਿਲਾਂ ਵੀ ਰੇਲਾਂ ਰੋਕੀਆਂ ਗਈਆਂ ਸਨ, ਜਿਸ ਕਰਕੇ ਕਾਫੀ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸੀਗਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀਗਾ ਸਾਬਕਾ ਫੌਜੀਆਂ ਨੂੰ ਕਿ ਮੁੱਖ ਮੰਤਰੀ ਨਾਲ ਮੀਟਿੰਗ ਕਰਵਾ ਕੇ ਤੁਹਾਡੇ ਮਸਲੇ ਦਾ ਹੱਲ ਕਰਵਾਇਆ ਜਾਏਗਾ। ਪਤਾ ਨਹੀਂ ਕਿਉਂ ਮਸਲੇ ਦਾ ਹੱਲ ਨਹੀਂ ਹੋਇਆ, ਜਿਸ ਕਰਕੇ ਦੁਬਾਰਾ ਫਿਰ ਜਿਹੜਾ ਕਾਲ ਦਿੱਤੀ ਗਈ ਸੀ ਸਾਬਕਾ ਫੌਜੀਆਂ ਵੱਲੋਂ ਕਿ ਅੱਜ ਰਾਜਪੁਰਾ ਰੇਲਵੇ ਸਟੇਸ਼ਨ ਜਾਂ ਫਿਰ ਸ਼ੰਭੂ ਰੇਲਵੇ ਸਟੇਸ਼ਨ ਤੇ ਅੱਜ ਰੋਕਿਆ ਜਾਵੇਗਾ, ਪਰ ਪੁਲਿਸ ਵੱਲੋਂ ਉਹਨਾਂ ਨੂੰ ਕਿਤੇ ਨਾ ਕਿਤੇ ਘਰਾਂ ਦੇ ਵਿੱਚ ਹੀ ਜਾਂ ਕਿਤੇ ਨਾ ਕਿਤੇ ਹੋਰ ਥਾਵਾਂ ਤੇ ਨਜ਼ਰਬੰਦ ਕਰ ਦਿੱਤਾ ਗਿਆ। ਸਾਡੇ ਨਾਲ ਜੀਆਰਪੀ ਚੌਂਕੀ ਇੰਚਾਰਜ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਕਿਉਂਕਿ ਲਗਾਤਾਰ ਬੀਤੇ ਦਿਨ ਵੀ ਰੇਲਵੇ ਸਟੇਸ਼ਨ ਸ਼ੰਭੂ ਤੇ ਰੋਕਿਆ ਗਿਆ ਸੀਗਾ, ਸਾਬਕਾ ਫੌਜੀਆਂ ਨੇ ਰੇਲਾਂ ਰੋਕ ਦਿੱਤੀਆਂ ਸੀ, ਅੱਜ ਕਿੰਨਾ ਕੁ ਮਾਹੌਲ ਹੈ, ਕਿੰਨੇ ਕੁ ਫੌਜੀ ਜਿਹੜੇ ਨਜ਼ਰਬੰਦ ਕੀਤੇ ਗਏ ਨੇ?
ਸਰ, ਅੱਜ ਉਹਨਾਂ ਨੇ ਧਰਨਾ ਨਿਯੁਕਤ ਕੀਤਾ ਸੀਗਾ ਵੀ ਅਸੀਂ ਰਾਜਪੁਰਾ ਸ਼ੰਭੂ ਸਟੇਸ਼ਨ ਜਾਂ ਇਹਦੇ ਆਸ-ਪਾਸ ਕਿਤੇ ਵੀ ਅਸੀਂ ਧਰਨਾ ਆਪਣੀਆਂ ਮੰਗਾਂ ਮਨਵਾਉਣ ਲਈ ਲਾ ਸਕਦੇ ਹਾਂ, ਪਰ ਲਾਅ ਐਂਡ ਆਰਡਰ ਵੱਲੋਂ ਸਾਨੂੰ ਅਫਸਰਾਂ ਦੀ ਹਦਾਇਤਾਂ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਰੇਲਵੇ ਸਟੇਸ਼ਨ 'ਤੇ ਕੀਤੇ ਗਏ ਅਤੇ ਸਾਰੇ ਜੀਆਰਪੀ, ਆਰਪੀਐਫ, ਜ਼ਿਲ੍ਹਾ ਪੁਲਿਸ ਤੋਂ ਵੀ ਕਾਫੀ ਤਾਦਾਦ ਵਿੱਚ ਸਾਡੇ ਕੋਲ ਫੋਰਸ ਆਈ ਆ ਅਤੇ ਅਸੀਂ ਸਾਰਾ ਆਪਸੀ ਤਾਲਮੇਲ ਨਾਲ ਸਾਰੇ ਆਪਣੇ ਚੌਕਸ ਹੋ ਕੇ ਡਿਊਟੀ ਕਰ ਰਹੇ ਹਾਂ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਸਕੇ ਕਿਸੇ ਦਾ, ਅਤੇ ਇੱਕ ਇਹਦੇ 'ਚ ਨਵੇਂ ਸਾਲ ਕਰਕੇ ਵੀ ਮੁਸਾਫਰਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ।
ਕਿੰਨੇ ਕੁ ਮੁਲਾਜ਼ਮ ਜਿਹੜੇ ਤੈਨਾਤ ਕਰਦੇ ਨੇ, ਕਿਉਂਕਿ ਜ਼ਿਲ੍ਹਾ ਪੁਲਿਸ ਵੀ ਮੌਜੂਦ ਹੈ ਇੱਥੇ, ਜੀਆਰਪੀ ਆਰਪੀਐਫ ਵੀ ਮੌਜੂਦ ਹੈ, ਕਿੰਨੇ ਕੁ ਪੁਲਿਸ ਮੁਲਾਜ਼ਮ ਤੈਨਾਤ ਨੇ, ਕਿਉਂਕਿ ਸਾਬਕਾ ਫੌਜੀ ਦੀ ਵੱਡੀ ਗਿਣਤੀ ਹੋ ਸਕਦੀ ਹੈ?
ਕਰੀਬ 200 ਕਰਮਚਾਰੀ ਸਾਨੂੰ ਡਿਸਟ੍ਰਿਕਟ ਵੱਲੋਂ ਮਿਲੇ ਨੇ, ਕੁਛ ਸਾਡੇ ਜੀਆਰਪੀ ਦੇ ਨੇ, ਕੁਛ ਆਰਪੀਐਫ ਅਤੇ ਕੁਛ ਸੀਆਈਡੀ ਵਿਭਾਗ ਵੱਲੋਂ ਸਾਨੂੰ ਮਿਲੇ। ਸਾਰੇ ਅਸੀਂ ਮਿਲ ਕੇ ਆਪਣੀ ਡਿਊਟੀ ਵਧੀਆ ਕਰ ਰਹੇ ਹਾਂ ਅਤੇ ਅਜੇ ਤੱਕ ਕੋਈ ਵੀ ਇਹੋ ਜਿਹੀ ਘਟਨਾ ਸਾਹਮਣੇ ਨਹੀਂ ਆਈ ਜਿਹੜਾ ਸਾਬਕਾ ਫੌਜੀ ਸਾਡੇ।
ਕੀ ਲੱਗਦਾ ਕਿਉਂ, ਕਿਉਂਕਿ ਬੀਤੇ ਦਿਨੀ ਵੀ ਜਦੋਂ ਧਰਨਾ ਲਾਇਆ ਗਿਆ ਸੀ ਉਹਨਾਂ ਦਾ ਮਸਲੇ ਦਾ ਹੱਲ ਕਰਵਾ ਦਿੱਤਾ ਗਿਆ ਸੀ, ਦੁਬਾਰਾ ਕਿਉਂ ਇਹ ਕਾਲ ਦਿੱਤੀ ਗਈ ਹੈ?
ਸਰ, ਇਹ ਤਾਂ ਹੁਣ ਉਦੋਂ ਤਾਂ ਹੋ ਗਈ ਸੀ ਗੱਲ, ਸ਼ੰਭੂ ਵਿਖੇ ਇਹਨਾਂ ਨੇ ਲਾਇਆ ਸੀਗਾ ਪਹਿਲਾਂ ਧਰਨਾ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦੀ ਮੀਟਿੰਗ ਰੱਖੀ ਗਈ ਸੀ। ਮੀਟਿੰਗ ਤੋਂ ਬਾਅਦ ਫਿਰ ਪਤਾ ਨਹੀਂ ਕੀ ਗੱਲਬਾਤ ਹੋਈ ਹੁਣ।
ਕੀ ਲੱਗਦਾ ਕਿ ਵਨ ਰੈਂਕ ਵਨ ਪੈਨਸ਼ਨ ਤੋਂ ਇਲਾਵਾ ਹੋਰ ਕਿਹੜੀਆਂ ਕੋਈ ਮੰਗਾਂ ਸਨ ਜਿਹੜਾ ਕਰਕੇ ਜਿਹੜੇ ਰੋਸ ਮੁਜ਼ਾਹਰਾ ਕਰ ਰਹੇ ਸਨ?
ਸਰ, ਮੰਗਾਂ ਤਾਂ ਇੰਨੀਆਂ ਤੇ ਜ਼ਿਆਦਾ ਹੋਈ ਸੀਗੀਆਂ ਜਿਵੇਂ ਮੈਡੀਕਲ ਭੱਤਾ ਲਾ ਲਓ, ਕੁਛ ਹੋਰ ਇਹੋ ਜਿਹੀਆਂ ਛੋਟੀਆਂ ਮੋਟੀਆਂ ਇਹਨਾਂ ਦੇ ਦਫ਼ਤਰ ਆਪਣੇ ਵੱਲੋਂ ਔਡਰ ਦੇ ਮੁਤਾਬਕ ਰਿਲੇਟਡ ਇਹਨਾਂ ਦੇ ਸੀਗੀਆਂ, ਛੋਟੇ ਮੋਟੇ ਮੰਗਾਂ ਸੀਗੀਆਂ।
ਕਦੋਂ ਤੱਕ ਜਾਰੀ ਰਹੇਗਾ ਤੁਹਾਡਾ ਇਸ ਤਰ੍ਹਾਂ ਕਿ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਹੈ, ਕਦੋਂ ਤੱਕ ਇਸ ਤਰ੍ਹਾਂ ਜਾਰੀ ਰਹੇਗਾ?
ਇਹ ਅੱਜ ਸ਼ਾਮ ਤੱਕ ਰਹੂਗਾ ਸਰ ਇਹ ਇੱਦਾਂ ਹੀ।
ਬਾਕੀ ਅਫਸਰਾਂ ਦੇ ਅਗਲੇ ਹੁਕਮ ਤੱਕ।
ਬਾਕੀ ਅਫਸਰਾਂ ਦਾ।
ਬਾਕੀ ਅਫਸਰਾਂ ਦੇ ਅਗਲੇ ਹੁਕਮ ਤੱਕ ਰੇਲਵੇ ਲਾਈਨ ਜਿਹੜੀ ਆਪਣਾ ਗੱਡੀਆਂ ਨਿਰਵਿਘਨ ਚੱਲ ਰਹੀਆਂ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈਗੀ। ਲਾਅ ਐਂਡ ਆਰਡਰ ਪੂਰੀ ਤਰ੍ਹਾਂ ਕਾਇਮ ਹੈ, ਸਾਰੀ ਫੋਰਸ ਤੈਨਾਤ ਹੈ, ਜ਼ਿਲ੍ਹਾ ਪੁਲਿਸ, ਆਰਪੀਐਫ, ਜੀਆਰਪੀ, ਸਾਡੀਆਂ ਰਿਜ਼ਰਵਾਂ ਬਣੀਆਂ ਹੋਈਆਂ ਵਗੈਰਾ, ਸਾਰੀ ਪੁਲਿਸ ਜਿੰਨੇ ਚਿਰ ਅਫਸਰਾਂ ਦਾ ਹੁਕਮ ਨਹੀਂ ਮਿਲਦਾ ਉਨਾ ਚਿਰ ਤੈਨਾਤ ਰਹਿਣਗੇ ਇੱਥੇ।
ਤਾਂ ਸੁਣ ਸਕਦੇ ਹੋ ਕਿ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਹੈ, ਸਾਬਕਾ ਫੌਜੀਆਂ ਨੂੰ ਧਰਨਾ ਨਹੀਂ ਲਾਉਣ ਦਿੱਤਾ ਜਾਵੇਗਾ ਤਾਂ ਜੋ ਲੋਕਾਂ ਨੂੰ ਵੀ ਪਰੇਸ਼ਾਨੀ ਨਾ ਆਵੇ, ਕਿਉਂਕਿ ਨਵਾਂ ਸਾਲ ਵੀ ਹੈ, ਖੁਸ਼ੀਆਂ ਭਰਿਆ ਨਵਾਂ ਸਾਲ ਲੈ ਕੇ ਆ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਪੁਲਿਸ ਫੋਰਸ ਵੱਡੀ ਗਿਣਤੀ ਵਿੱਚ ਤੈਨਾਤ ਹੈ। ਆਰਪੀਐਫ, ਜੀਆਰਪੀਐਫ ਤੇ ਜ਼ਿਲ੍ਹਾ ਪੁਲਿਸ ਜਿਹੜੀ ਮੌਜੂਦ ਹੈ ਇੱਥੇ, ਕਿਸੇ ਨੂੰ ਵੀ ਧਰਨਾਕਾਰੀਆਂ ਨੂੰ ਇੱਥੇ ਨਹੀਂ ਪਹੁੰਚਣ ਦਿੱਤਾ ਜਾਵੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।